ਵੀ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਗ੍ਰੰਥ ਆ, ਸਾਡੇ ਵਿਦਵਾਨਾਂ ਦੇ ਕਬਜ਼ੇ 'ਚ ਨਹੀਂ ਇਕੱਲੇ ਰਹਿਣੇ।
ਹਾਂ, ਉਹਨੇ ਐਸੇ ਇੰਟਰਵਿਊ 'ਚ ਕਹੀ ਆ ਪ੍ਰਭ ਸ਼ਰਨਦੀਪ ਨੇ ਨਾ।
ਤੁਸੀਂ ਜ਼ਿਕਰ ਕੀਤਾ ਸ਼ੁਰੂ ਦੇ ਵਿੱਚ, ਆਪਣਾ ਅੱਜ ਦੇ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ, ਵੀ ਉਹਨਾਂ ਦੇ ਕਬਜ਼ੇ 'ਚ ਨਹੀਂ ਰਹਿਣੇ, ਤਾਂ ਜਦੋਂ ਲੋਕਾਂ ਦੇ ਕੋਲ ਜਾਣੇ ਆ, ਉਹਨਾਂ ਨੇ ਇਹਨਾਂ ਗ੍ਰੰਥਾਂ ਦੀ ਵਿਆਖਿਆ ਉਹ ਨਹੀਂ ਕਰਨੀ ਜੋ ਅਸੀਂ ਕਰਕੇ ਉਹਨਾਂ ਨੂੰ ਸੁਣਾਉਂਦੇ ਆ, ਜੋ ਸਾਡੇ ਕਥਾਵਾਚਕ ਕਰਕੇ ਸੁਣਾਉਂਦੇ ਆ।
ਹੂੰ ਹੂੰ ਅਸੀਂ ਚਾਹੁੰਦੇ ਹਾਂ ਇਦਾਂ ਕੀਤੀ ਜਾਵੇ। ਆਹ
ਵੀ ਜਿੱਦਾਂ ਹੁਣ ਕਥਾਵਾਚਕ ਤਾਂ ਉੱਥੋਂ ਸਕਿਪ ਕਰ ਜਾਂਦੇ ਆ,
ਹੂੰ
ਪਰ ਜਦੋਂ ਜਿਹਨੇ ਆਪਣੇ ਤੌਰ ਦੇ ਉੱਤੇ ਉਹਨਾਂ ਗ੍ਰੰਥਾਂ ਨੂੰ ਪੜ੍ਹਨਾ ਆ,
ਆਹ
ਉਹਨਾਂ ਨੇ ਵਿਆਖਿਆ ਵੀ ਆਪਣੇ ਤਰੀਕੇ ਨਾਲ ਆਪ ਕਰਨੀ ਆ ਜੋ ਉਹਨਾਂ ਨੂੰ ਸਾਹਮਣੇ ਦਿਸ ਰਿਹਾ ਵਾ।
ਹੂੰ
ਮੈਂ ਅੱਜ ਹੀ ਜਦੋਂ ਤੁਸੀਂ ਉਹ ਗੱਲ ਕੀਤੀ, ਮੇਰੇ ਦਿਮਾਗ 'ਚ ਉਦੋਂ ਹੀ ਆ ਰਹੀ ਸੀ।
ਹੂੰ
ਤੁਸੀਂ ਨਾ ਦੋ ਪੰਕਤੀਆਂ ਬੜੀ ਵਾਰੀ ਸੁਣੀਆਂ ਹੋਣੀਆਂ, ਖਾਸ ਕਰਕੇ ਸਾਡੇ ਪ੍ਰਚਾਰਕਾਂ ਦੇ ਕੋਲ, ਸ਼ਾਇਦ ਮੈਂ ਵੀ ਕਈ ਵਾਰੀ ਬੋਲੀ ਹੋਵੇ, ਜਿੱਦਾਂ ਉਹ ਪਿੰਦਰਪਾਲ Singh ਹੁਣੀ, ਸਾਹਿਬ Singh ਹੁਣੀ ਬਹੁਤ ਵਾਰੀ ਬੋਲਦੇ ਹੁੰਦੇ ਸੀ, ਜਦੋਂ ਭਾਈ ਮਨੀ Singh ਦੀ ਸ਼ਹੀਦੀ ਦਾ ਉਹ ਜ਼ਿਕਰ ਕਰਦੇ ਆ,
ਹਾਂਜੀ, ਹੂੰ ਯਾ
ਵੀ ਉਹ ਜਲਾਦਾਂ ਦੇ ਨਾਲ ਉਹ ਗੱਲਬਾਤ ਕਰਦੇ ਆ,
ਹੂੰ
ਜਲਾਦਾਂ ਦੇ ਨਾਲ ਜਾਂ ਕਾਜੀ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਆ, ਉਹਦੇ ਵਿੱਚ ਉਹ ਭਾਈ ਮਨੀ Singh ਉਹਨੂੰ ਕਹਿੰਦਾ ਵੀ ਜਦੋਂ ਉਹਨੂੰ ਕਹਿੰਦੇ ਵੀ ਤੂੰ ਏਦਾਂ ਕਾਹਤੋਂ ਮਰਨਾ ਚਾਹੁੰਦਾ, ਤੂੰ ਆਪਣਾ ਸਰੀਰ ਕਾਹਤੋਂ ਗਵਾਉਣਾ ਚਾਹੁੰਦਾ ਏਦਾਂ,
ਆਹ
ਤੇ ਉੱਥੇ ਉਹ ਜਿਹੜੀਆਂ ਪੰਕਤੀਆਂ ਸਾਡੇ ਪ੍ਰਚਾਰਕਾਂ ਲੋਕਾਂ ਤੇ ਪ੍ਰਭਾਵ ਪਾਉਣ ਵਾਸਤੇ ਜਾਂ ਲੋਕਾਂ ਨੂੰ ਭਾਵੁਕ ਕਰਨ ਵਾਸਤੇ ਵਰਤਦੇ ਆ, ਵੀ ਭਾਈ ਮਨੀ Singh ਦਾ ਜਵਾਬ ਸੀਗਾ ਵੀ ਦੇਹੀ ਕਿਸ ਕੀ ਬਾਪਰੀ, ਸਿੱਖੀ ਜੇ ਸਾਬਤ ਹੋਏ ਦੇਹ ਤੋਂ ਆਵਣ ਜਾਣ ਹੈ, ਸਿੱਖੀ ਲੱਭੈ ਕਬ ਕੋਏ।
ਹੂੰ ਆਹ
ਵੀ ਸਰੀਰ ਦਾ ਕੀ ਕਹਿੰਦਾ, ਸਰੀਰ ਤਾਂ ਸਿੱਖੀ ਜੇ ਸਾਬਤ ਮੇਰੀ ਨਿਭ ਜਾਏ, ਸਰੀਰ ਇਹਦੇ ਮੁਕਾਬਲੇ ਤੇ ਕੀ ਆ,
ਹੂੰ
ਸਰੀਰ ਤਾਂ ਆਉਣ ਜਾਣ ਵਾਲਾ ਵਾ, ਸਿੱਖੀ ਤਾਂ ਕਦੇ ਕਦੇ ਹੋ ਸਕਦਾ ਮੈਨੂੰ ਦੁਬਾਰਾ ਸਰੀਰ ਮਿਲ ਵੀ ਜਾਵੇ, ਪਰ ਸਿੱਖੀ ਮੈਨੂੰ ਦੁਬਾਰਾ ਮਿਲੇ ਜ਼ਰੂਰੀ ਨਹੀਂ ਕੋਈ।
ਆਹ ਹੂੰ
ਯਾਨੀ ਕਿ ਬਹੁਤ ਜ਼ੋਰ ਇਹਨਾਂ ਪੰਕਤੀਆਂ ਦੇ ਉੱਤੇ ਦੇ ਕੇ ਅਸੀਂ ਭਾਈ ਮਨੀ Singh ਦਾ ਪ੍ਰਸੰਗ ਜਿਹੜਾ ਹੈਗਾ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਸੁਣਾਉਂਦੇ
ਆਹ
ਵੀ ਦੇਖੋ ਭਾਈ ਮਨੀ Singh ਨੇ ਕਿਹੋ ਜਿਹਾ ਜਵਾਬ ਦਿੱਤਾ ਵੀ ਸਰੀਰ ਬਾਰ-ਬਾਰ ਮਿਲ ਸਕਦਾ ਤੁਹਾਨੂੰ ਆਵਾਗਾਉਣ ਦੇ ਵਿੱਚ, ਦੁਬਾਰਾ ਜਨਮ ਮਿਲ ਜੂਗਾ, ਪਰ ਇਸ ਗੱਲ ਦੀ ਗਾਰੰਟੀ ਨਹੀਂ ਵੀ ਦੁਬਾਰਾ ਜਨਮ ਲੈ ਕੇ ਤੁਹਾਨੂੰ ਸਿੱਖੀ ਮਿਲੂਗੀ।
ਹੂੰ ਆਹ ਹੂੰ
ਵੀ ਇਹ ਗੱਲਬਾਤ ਭਾਈ ਮਨੀ Singh ਆਪਣੀ ਸ਼ਹਾਦਤ ਵੇਲੇ ਉਸ ਕਾਜੀ ਨੂੰ ਜਾਂ ਜਿਹੜਾ ਜਲਾਦ ਆ ਉਹਨੂੰ ਕਹਿੰਦੇ ਪਏ ਆ, ਵੀ ਜਦੋਂ ਉਹ ਕਹਿੰਦਾ ਵਾ ਵੀ ਤੈਨੂੰ ਆਪਣੇ ਸਰੀਰ ਦੇ ਖੁੱਸਣ ਦਾ ਕੋਈ ਡਰ ਨਹੀਂ ਕਿ ਤੈਨੂੰ।
ਆਹ ਹੂੰ
ਹੁਣ ਜਦੋਂ ਮੈਂ ਪਿਛਲੇ ਦਿਨੀ ਨਾ ਇਹ ਪੜ੍ਹਦਾ ਪਿਆ ਸੀਗਾ, ਪ੍ਰਾਚੀਨ ਪੰਥ ਪ੍ਰਕਾਸ਼ ਰਤਨ Singh ਭੰਗੂ ਦੀ ਲਿਖੀਆਂ ਹੋਈਆਂ ਪੰਕਤੀਆਂ ਵਾ,
ਯਾ
ਉਹ ਪੜ੍ਹਦੇ ਪੜ੍ਹਦੇ ਮੇਰੇ ਸਾਹਮਣੇ ਜਦੋਂ ਇਹ ਪੰਕਤੀਆਂ ਆਈਆਂ ਇਹ ਭਾਈ ਮਨੀ Singh ਦੀਆਂ, ਵੀ ਦੇਹੀ ਕਿਸ ਕੀ ਬਾਪਰੀ ਸਿੱਖੀ ਜੇ ਸਾਬਤ ਹੋਏ, ਦੇਹ ਤੋਂ ਆਵਣ ਜਾਣਾ ਸਿੱਖੀ ਲੱਭੈ ਕਬ ਕੋਈ।
ਹੂੰ ਆਹ
ਉੱਥੇ ਰਤਨ Singh ਭੰਗੂ ਨੇ ਜਿੱਥੇ ਪੰਕਤੀਆਂ ਲਿਖੀਆਂ ਵਾ, ਉੱਥੇ ਇਹਨਾਂ ਪੰਕਤੀਆਂ ਦਾ ਕਿਸੇ ਜਲਾਦ ਦੇ ਨਾਲ, ਕਿਸੇ ਕਾਜੀ ਦੇ ਨਾਲ, ਕਿਸੇ ਮੌਲਵੀ ਦੇ ਨਾਲ, ਕਿਸੇ ਨਾਲ ਕੋਈ ਸੰਬੰਧ ਨਹੀਂ।
ਹੂੰ
ਉੱਥੇ ਇਹ ਪੰਕਤੀਆਂ ਲਿਖੀਆਂ ਵਾ ਵੀ ਸਿੱਖਾਂ ਨੇ ਭਾਈ ਮਨੀ Singh ਨੂੰ ਸਰਾਪ ਦੇ ਦਿੱਤਾ ਉੱਥੇ,
ਯਾ
ਵੀ ਤੂੰ ਜਿਹੜੀ ਹੈਗੀ ਆ ਵੀ ਗ੍ਰੰਥਾਂ ਦੀ ਬਾਣੀ ਜਿਹੜੀ ਆ ਉਹਦੇ ਵਿੱਚ ਹਿਲਜੁਲ ਕੀਤੀ ਆ ਤੂੰ, ਜਿਹੜਾ ਪ੍ਰਭ ਸ਼ਰਨਦੀਪ Singh ਜੀ ਦੀ ਗੱਲ ਕਰਦਾ ਵਾ
ਆਹ ਹੂੰ
ਵੀ ਜਿੱਦਾਂ ਤੂੰ ਬਾਣੀ ਦੇ ਅੰਗ ਕੱਟੇ ਆ, ਹੁਣ ਤੇਰੇ ਅੰਗ ਕੱਟ ਹੋਣਗੇ।
ਅੱਛਾ, ਇਹ ਮਾੜਾ ਜਿਹਾ ਤੁਸੀਂ ਆਪਣਾ ਪੁਆਇੰਟ ਨੋਟ ਰੱਖਿਓ। ਇੱਥੇ ਵੀ ਨਾ ਜਿਹੜਾ ਮੈਂ ਹੁਣ ਤੇ ਪ੍ਰਚਾਰਕਾਂ ਤੋਂ ਸੁਣਿਆ ਸੀ, ਉਹ ਇਹ ਸੁਣਿਆ ਸੀ ਵੀ ਦੇਖੋ ਜੀ, ਭਾਈ ਮਨੀ Singh ਜੀ ਨੇ ਗੁਟਕੇ ਪੋਥੀਆਂ ਬਣਾਤੀਆਂ ਸੀ ਗੁਰਬਾਣੀ ਦੀਆਂ,
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਉਹ ਪਰ ਉਹ ਹੁਣ ਪ੍ਰਭ ਸ਼ਰਨਦੀਪ ਕਹਿੰਦਾ ਉਹ ਛਿੱਬਰ ਦਾ ਜਿਹੜਾ ਉਹਨਾਂ ਦਾ ਬੰਸਾਵਲੀ ਨਾਮੇ ਦਾ ਹਵਾਲਾ ਹੈ ਨਾ, ਉਹ ਇਹ ਨਹੀਂ ਹੈਗਾ ਵੀ ਗੁਟਕੇ ਪੋਥੀਆਂ ਬਣਾਈ ਆ।
ਹੂੰ ਹੂੰ ਹਾਂਜੀ
ਉੱਥੇ ਹਵਾਲਾ ਇਹ ਆ ਵੀ ਭਾਈ ਮਨੀ Singh ਨੇ ਦੋਏ ਗ੍ਰੰਥ ਇਕੱਠੇ ਕੀਤੇ,
ਬਿਲਕੁਲ ਜੀ।
ਉਹਦੇ ਵਿੱਚ ਭਗਤਾਂ ਦੀ ਬਾਣੀ ਤਰਤੀਬ ਚੋਂ ਜਿਹੜੀ ਤਰਤੀਬ ਵਿੱਚ ਪੰਜਵੇਂ ਪਾਤਸ਼ਾਹ ਨੇ ਸੰਪਾਦਿਤ ਕੀਤੀ ਆ, ਉੱਥੋਂ ਕੱਢ ਕੇ ਬਿਲਕੁਲ ਅਲੱਗ ਪਿੱਛੇ ਕਰਕੇ ਕਰ ਦਿੱਤੀ ਸੀ।
ਉਹ ਤਰਤੀਬ ਭੰਨੀ ਆ ਵੀ ਗੁਰੂਆਂ ਦੀ ਬਾਣੀ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਕਰਤੀ, ਫਿਰ ਗੁਰੂ ਅੰਗਦ ਦੇਵ ਦੀ, ਫਿਰ ਗੁਰੂ ਅਮਰਦਾਸ, ਇਦਾਂ ਭਗਤਾਂ ਦੀ ਬਾਣੀ ਐਂਡ ਤੇ ਸਾਰੀ ਕਰ ਦਿੱਤੀ।
ਤਰਤੀਬ ਹੀ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਰਾਗਾਂ ਦੀ ਬਦਲ ਦਿੱਤੀ, ਹੁਣ ਤਾਂ
ਨਾਲ ਮਹੱਲਾ ਦੀ ਜਗ੍ਹਾ ਕਹਿੰਦਾ ਵੀ ਪਾਤਸ਼ਾਹੀ ਲਿਖ ਦਿੱਤਾ ਉਹਨਾਂ ਨੇ।
ਪਾਤਸ਼ਾਹੀ ਕਰ ਦਿੱਤਾ। ਇਹ ਛੋਟੀ ਗੱਲ ਨਹੀਂ ਸੀ, ਜਿਸ ਕਰਕੇ ਪ੍ਰਭ ਸ਼ਰਨਦੀਪ ਨੇ ਕਿਹਾ ਵੀ ਕਿਸੇ ਸਿੱਖ ਨੂੰ ਕੋਈ ਹੱਕ ਨਹੀਂ।
ਔਰ ਨਾਲ ਉਹਨਾਂ ਨੇ ਇਹ ਵੀ ਆਖਿਆ ਨਾ, ਮੇਰਾ ਖਿਆਲ ਵੀ ਉਹ ਦਸਮ ਪਾਤਸ਼ਾਹ ਦੀ ਬਾਣੀ ਵੀ ਇਕੱਠੀ ਕੀਤੀ, ਉਹਦੇ Dasam Granth ਵੀ ਇਕੱਠਾ ਕੀਤਾ।
ਹਾਂ, ਵੀ ਦੋਏ ਗ੍ਰੰਥਾਂ ਦਾ ਇੱਕ ਗ੍ਰੰਥ ਬਣਾਤਾ ਸੀ। ਹਾਂਜੀ,
ਯਾਨੀ ਕਿ ਇਸ ਗੱਲ ਨੂੰ ਕਿਸੇ ਵੇਲੇ ਟਕਸਾਲੀ ਵੀ ਆਪਣੇ ਆਪ ਵਾਸਤੇ ਗਾਲ ਸਮਝਦੇ ਸੀਗੇ।
ਆਹ
ਤੁਹਾਨੂੰ ਯਾਦ ਹੋਣਾ, ਹੁਣ ਮੈਂ ਉਹ ਲੱਭੂੰਗਾ ਕਿਤੇ, ਵੀਡੀਓ ਮਿਲ ਜਾਣੀ ਕਿਤੇ ਨਾ ਕਿਤੇ YouTube ਤੇ ਪਈ ਹੋਣੀ, ਜਦੋਂ ਆਪਣੇ ਨਿਊਯਾਰਕ ਦੇ ਵਿੱਚ ਪ੍ਰੋਫੈਸਰ ਦਰਸ਼ਨ Singh ਦੀ ਹਰੀ Singh ਰੰਧਾਵੇ ਵਾਲੇ ਨਾਲ ਉਹ ਇਹਨਾਂ ਦੀ ਡਿਬੇਟ ਹੋਣੀ ਸੀ ਨਾ,
ਹਾਂਜੀ,
ਜਦੋਂ ਪਹਿਲਾਂ ਜਿਊਣ ਵਾਲੇ ਨੂੰ ਸੱਦਿਆ ਸੀਗਾ ਤਾਂ ਮੁੜ ਕੇ ਜਿਊਣ ਵਾਲੇ ਤੋਂ ਹਰੀ Singh ਰੰਧਾਵਾ ਮੁੱਕਰ ਗਿਆ ਸੀ ਵੀ ਮੈਂ ਇਹਨਾਂ ਗੱਲਬਾਤ ਨਹੀਂ ਕਰਨੀ, ਮੇਰੇ ਲੈਵਲ ਦਾ ਨਹੀਂ। ਫਿਰ ਪ੍ਰੋਫੈਸਰ ਦਰਸ਼ਨ Singh ਨੂੰ ਸੱਦਿਆ ਸੀਗਾ,
ਆਹ
ਤਾਂ ਉੱਥੇ ਹਰੀ Singh ਰੰਧਾਵੇ ਵਾਲੇ ਨੇ ਵੀ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ ਸਟੇਜ ਤੋਂ ਹੀ ਇਹ ਗੱਲ ਆਖੀ ਜਾਂ ਅੱਗੋਂ ਪਿੱਛੋਂ ਆਖੀ, ਉਹ ਹੈਗੀ ਹੈ ਰਿਕਾਰਡਿੰਗ ਕਿਤੇ ਨਾ ਕਿਤੇ ਉਹ, ਵੀ ਪਹਿਲਾਂ ਇਸ ਗੱਲ ਦੀ ਮਾਫੀ ਮੰਗੋ ਜਿਹੜਾ ਮੇਰੇ ਸਬੰਧ ਵਿੱਚ ਇਹ ਆਖਿਆ ਵੀ ਹਰੀ Singh ਰੰਧਾਵੇ ਵਾਲਾ ਕਹਿੰਦਾ ਵੀ ਦੋਨੇ ਗ੍ਰੰਥ ਇਕੱਠੇ ਕਰ ਦੇਣੇ ਚਾਹੀਦੇ ਆ, ਮੈਂ ਕਦੋਂ ਆਖਿਆ ਇਹ?
ਹੂੰ ਹੂੰ ਹੂੰ
ਯਾਨੀ ਕਿ ਇਸ ਗੱਲ ਨੂੰ ਇਹ ਵੀ ਇੱਕ ਕਿਸਮ ਦੀ ਆਪਣੇ ਵਾਸਤੇ ਗਾਲ ਮੰਨਦੇ ਪਏ ਆ, ਬੁਰਾ ਮੰਨਦੇ ਪਏ ਆ ਵੀ ਸਾਡੇ ਤੇ ਕੋਈ ਇਹ ਇਲਜ਼ਾਮ ਨਾ ਲਾਵੇ ਵੀ ਅਸੀਂ ਦੋ ਗ੍ਰੰਥ ਇਕੱਠੇ ਇੱਕ ਜਿਲਦ ਦੇ ਵਿੱਚ ਕਰ ਦਿੱਤੇ।
ਹੂੰ ਆਹ
ਔਰ ਇਹ ਕੁਝ ਕਰਨ ਦੇ ਸਬੰਧ ਦੇ ਵਿੱਚ ਇਹਨਾਂ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਵੀ ਇਹ ਕੁਝ ਭਾਈ ਮਨੀ Singh ਨੇ ਕੀਤਾ,
ਯਾ
ਜਿਹਦੇ ਸਬੰਧ ਵਿੱਚ ਮੁੜ ਕੇ ਉਹ ਰਤਨ Singh ਭੰਗੂ ਕਹਿੰਦਾ ਵਾ ਵੀ ਸਿੱਖਾਂ ਨੇ ਭਾਈ ਮਨੀ Singh ਨੂੰ ਸਰਾਪ ਦਿੱਤਾ ਸੀਗਾ ਵੀ ਤੇਰੇ ਅੰਗ ਜਿਹੜੇ ਆ ਉਹ ਜੁਦਾ ਜੁਦਾ ਹੋ ਜਾਣਗੇ ਇਸੇ ਤਰੀਕੇ ਦੇ ਨਾਲ।
ਹੂੰ ਆਹ
ਤੇ ਉੱਥੇ ਭਾਈ ਮਨੀ Singh ਸਿੱਖਾਂ ਨੂੰ ਇਹ ਬੇਨਤੀ ਕਰਦਾ ਹੋਇਆ ਕਹਿੰਦਾ ਵੀ ਦੇਹੀ ਕਿਸ ਕੀ ਬਾਪਰੀ ਸਿੱਖੀ ਜੇ ਸਾਬਤ ਹੋਏ, ਦੇਹ ਤੋਂ ਆਵਣ ਜਾਣਾ ਸਿੱਖੀ ਲੱਭੈ ਕਬ ਕੋਈ।
ਹੂੰ ਆਹ
ਉਹਨਾਂ ਦੇ ਕੋਲੋਂ ਭੁੱਲ ਦੀ ਮੁਆਫੀ ਮੰਗਦਿਆਂ ਹੋਇਆਂ ਉਹ ਪੰਕਤੀਆਂ ਉਹਨਾਂ ਵਾਸਤੇ ਵਰਤਦਾ ਪਿਆ।
ਯਾ
ਤੇ ਅਸੀਂ ਪ੍ਰਚਾਰਕ ਜਦੋਂ ਭਾਈ ਮਨੀ Singh ਦੀ ਸ਼ਹੀਦੀ ਦਾ ਜ਼ਿਕਰ ਕਰਦੇ ਹਾਂ, ਉਦੋਂ ਇਹਨਾਂ ਪੰਕਤੀਆਂ ਨੂੰ ਏਦਾਂ ਵਰਤਦੇ ਹਾਂ ਵੀ ਮੌਤ ਨੂੰ ਸਾਹਮਣੇ ਦੇਖ ਕੇ ਜਲਾਦ ਦੇ ਨਾਲ ਜਾਂ ਕਾਜੀ ਦੇ ਨਾਲ, ਮੁਲਾਣਿਆਂ ਦੇ ਨਾਲ ਭਾਈ ਮਨੀ Singh ਜਿਹੜੇ ਹੈਗੇ ਇਸ ਤਰੀਕੇ ਦੇ ਨਾਲ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲਬਾਤ ਕਰਦੇ ਪਏ।
ਨਹੀਂ ਜੀ, ਸਾਡਿਆਂ ਨੇ ਸਾਰਿਆਂ ਨੇ, ਚਾਹੇ ਮਿਸ਼ਨਰੀ ਆ ਚਾਹੇ ਸਾਰਿਆਂ ਨੇ ਜੋ ਲਿਖਿਆ ਹੈ ਨਾ ਗ੍ਰੰਥਾਂ ਵਿੱਚ, ਉਹਨੂੰ ਇੱਦਾਂ ਗ੍ਰੰਥਾਂ ਨੂੰ ਨੱਪ ਦਿੱਤਾ, ਉਹਦੇ ਵਿੱਚੋਂ ਸੋਹਣਾ ਸੋਹਣਾ ਬਣਾ ਕੇ ਕੱਢ ਕੇ ਲੋਕਾਂ ਮੂਹਰੇ ਵੀ ਚੰਗਾ ਇੱਦਾਂ, ਤਾਂ ਕਿ ਇਹਨਾਂ ਦੀ ਰੋਟੀ ਚੱਲਦੀ ਰਹੇ, ਇੱਦਾਂ ਪੇਸ਼ ਕੀਤਾ ਬਸ।
ਤੇ ਪਰ ਹੁਣ ਪ੍ਰਭ ਸ਼ਰਨਦੀਪ Singh ਨੂੰ ਪਤਾ ਵਾ ਵੀ ਇਹ ਜ਼ਿਆਦਾ ਦੇਰ ਤੱਕ ਚੱਲਣਾ ਨਹੀਂ ਹੁਣ, ਕਿਉਂਕਿ ਹੁਣ ਗ੍ਰੰਥ ਹਰੇਕ ਦੀ ਜੇਬ ਦੇ ਵਿੱਚ ਆ।
ਰਹਿਣਾ ਨਹੀਂ। ਹੂੰ ਹੂੰ
ਹੁਣ ਤਾਂ ਗ੍ਰੰਥ ਹਰੇਕ ਬੰਦੇ ਦੇ ਕੋਲ ਆ, ਹਰੇਕ ਬੰਦੇ ਦੇ ਫੋਨ ਦੇ ਵਿੱਚ ਸਾਰੇ ਗ੍ਰੰਥ ਪਏ ਹੋਏ ਆ।
ਯਾ
ਹੁਣ ਜਦੋਂ ਉਹਨੇ ਦੇਖ ਲੈਣੀਆਂ ਸਾਰੀਆਂ ਗੱਲਾਂ ਵੀ ਲਿਖਿਆ ਤਾਂ ਉੱਥੇ ਕਿਸੇ ਹੋਰ ਸੰਦਰਭ ਦੇ ਵਿੱਚ ਆ।
ਹੂੰ
ਹੁਣ ਜਿੱਦਾਂ ਉਹ ਦਸਮ ਪਾਤਸ਼ਾਹ ਦੇ ਉਹ ਅੰਮ੍ਰਿਤ ਸੰਚਾਰ ਦੀ ਘਟਨਾ ਹੀ ਹੈਗੀ ਆ, ਉਹ ਦੇਵੀ ਪ੍ਰਗਟ ਕਰਨ ਦੀ ਘਟਨਾ ਸਟੇਜ ਤੋਂ ਸਾਨੂੰ ਕਿਸੇ ਹੋਰ ਤਰੀਕੇ ਦੇ ਨਾਲ ਉਹ ਸੁਣਾਈ ਜਾ ਰਹੀ ਆ, ਉਹ ਲਿਖੀ ਕਿਸੇ ਹੋਰ ਤਰੀਕੇ ਦੇ ਨਾਲ ਆ।
ਸੁਣਾਈ ਜਾ ਰਹੀ ਹੈ, ਕੋਈ ਸ਼ੱਕ ਨਹੀਂ। ਯਾ
ਪੰਜਾਂ ਪਿਆਰਿਆਂ ਦੇ ਸਿਰ ਭੇਟ ਕਰਨ ਦੀ ਗੱਲ ਉਹ ਲਿਖੀ ਕਿਸੇ ਹੋਰ ਤਰੀਕੇ ਦੇ ਨਾਲ ਆ, ਸੁਣਾਈ ਜਿਹੜੀ ਉਹ ਸਾਨੂੰ ਕਿਸੇ ਹੋਰ ਤਰੀਕੇ ਦੇ ਨਾਲ ਜਾ ਰਹੀ ਆ।
ਹੂੰ
ਔਰ ਵੱਡੀ ਹੈਰਾਨੀ ਦੀ ਗੱਲ ਇਹ ਵੀ ਆ ਵੀ ਜਿਹੜੇ ਸੁਣਾਉਣ ਵਾਲੇ ਆ ਉਹ ਇਹਨਾਂ ਗ੍ਰੰਥਕਾਰਾਂ ਨੂੰ ਵੀ ਗਲਤ ਕਹਿਣ ਵਾਸਤੇ ਤਿਆਰ ਨਹੀਂ ਹੈ।
ਯਾ
ਉਹਨਾਂ ਵਾਸਤੇ ਰਤਨ Singh ਭੰਗੂ ਵੀ ਸਤਿਕਾਰਯੋਗ ਆ, ਉਹਨਾਂ ਵਾਸਤੇ ਸੰਤੋਖ Singh ਜਿਹੜਾ ਹੈਗਾ ਉਹ ਵੀ ਮਹਾਕਵੀ ਆ, ਉਹ ਵੀ ਗਲਤ ਨਹੀਂ ਹੋ ਸਕਦਾ।
ਉਹ ਬਸ ਉਹ ਜਾਣੀ ਇੱਕੋ ਉਹਨਾਂ ਨੂੰ ਇਹ ਪਤਾ ਵੀ ਸਾਡੀ ਦੁਕਾਨ ਹੀ ਢਹਿ ਜਾਣੀ ਆ ਜੇ ਅਸੀਂ ਉਹਦੇ ਤੇ ਕਿੰਤੂ ਕਰ ਦਿੱਤਾ, ਤਾਂ ਉਹ ਵਾਰ-ਵਾਰ ਆਪਣਾ ਡਰ ਪਾ ਕੇ ਸਾਨੂੰ ਕਹਿੰਦੇ ਆ ਵੀ ਤੁਸੀਂ ਉਹ ਉਹਨਾਂ ਨੂੰ ਗਲਤ ਨਾ ਕਹੋ ਤੇ ਇਤਿਹਾਸ ਨੂੰ ਉੱਦਾਂ ਮੰਨੋ ਜਿਸ ਐਂਗਲ ਤੋਂ ਅਸੀਂ ਕਹਿੰਦੇ ਆ।
ਪਰ ਉਹ ਪ੍ਰਭ ਸ਼ਰਨਦੀਪ Singh ਦਾ ਕਹਿਣਾ ਬਿਲਕੁਲ ਸਹੀ ਆ ਵੀ ਇਹ ਜ਼ਿਆਦਾ ਦੇਰ ਤੱਕ ਚੱਲਣਾ ਨਹੀਂ ਹੁਣ,
ਨਾ
ਕਿਉਂਕਿ ਹੁਣ ਹਰੇਕ ਦੇ ਕੋਲ ਇਹਨਾਂ ਗ੍ਰੰਥਾਂ ਦਾ ਐਕਸੈਸ ਹੈਗਾ ਵਾ। ਪਹਿਲਾਂ ਤਾਂ ਕਿਧਰੇ ਛਪਦੇ ਨਹੀਂ ਸੀ ਹੁੰਦੇ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਜਦੋਂ ਅਸੀਂ 88 89 ਦੇ ਵਿੱਚ ਜਦੋਂ ਮੈਂ ਕਥਾ ਕਰਨੀ ਸ਼ੁਰੂ ਕੀਤੀ ਆ, ਉਦੋਂ ਸੂਰਜ ਪ੍ਰਕਾਸ਼ ਕਿਤੋਂ ਲੱਭਦਾ ਨਹੀਂ ਸੀ।
ਹੂੰ
ਪੁਰਾਣੀਆਂ ਪੋਥੀਆਂ ਕਿਸੇ ਡੇਰੇ ਦੇ ਵਿੱਚ ਜਾਂ ਕਿਸੇ ਗੁਰਦੁਆਰੇ ਦੇ ਵਿੱਚ ਪਈਆਂ ਤਾਂ ਉੱਥੇ ਹੋਣਗੀਆਂ, ਨਹੀਂ ਤਾਂ ਆਮ ਮਿਲਦੀਆਂ ਨਹੀਂ ਸੀਗੀਆਂ। 88 89 ਜਾਂ 90 ਦੇ ਆਸ-ਪਾਸ ਭਾਸ਼ਾ ਵਿਭਾਗ ਨੇ ਇਹਨੂੰ ਨਵੇਂ ਸਿਰੇ ਤੋਂ ਛਾਪਣਾ ਸ਼ੁਰੂ ਕੀਤਾ ਸੀਗਾ।
ਯਾ
ਉਦੋਂ ਬੜੀ ਉਡੀਕ ਰਹਿੰਦੀ ਸੀ ਵੀ ਪਹਿਲਾ ਭਾਗ ਛਪ ਗਿਆ, ਦੋ ਭਾਗ ਛਪ ਗਏ, ਚਾਰ ਪੋਥੀਆਂ ਛਪ ਗਈਆਂ, ਪੰਜਵੀਂ ਆ ਗਈ, ਛੇਵੀਂ ਆ ਗਈ। ਜਿੱਦਾਂ ਉਹ ਕਰਦਿਆਂ ਕਰਦਿਆਂ ਮੁੜ ਕੇ ਉਹਦਾ ਟੀਕਾ ਵੀ ਕਿਸੇ ਨੇ ਕਰ ਦਿੱਤਾ।
ਹੂੰ ਹੂੰ
ਹੁਣ ਤਾਂ ਹਰੇਕ ਬੰਦੇ ਦੇ ਫੋਨ ਦੇ ਵਿੱਚ ਹੈਗੇ ਆ, ਹਰੇਕ ਬੰਦੇ ਦੇ ਕੋਲ ਹੈਗੇ, ਹਰੇਕ ਬੰਦੇ ਕੋਲ ਉਹਨਾਂ ਦਾ ਐਕਸੈਸ ਹੈਗਾ, ਬੰਦਾ ਪੜ੍ਹ ਸਕਦਾ, ਦੇਖ ਸਕਦਾ।
ਬੇਸ਼ੱਕ।
ਸੋ ਹੁਣ ਉਹ ਜ਼ਿਆਦਾ ਇਹਨਾਂ ਨੂੰ ਪਤਾ ਇਸ ਗੱਲ ਦਾ ਵੀ ਜ਼ਿਆਦਾ ਦੇਰ ਤੱਕ ਇਹ ਚੱਲਣਾ ਨਹੀਂ ਗਾ, ਵੀ ਉਹ ਗ੍ਰੰਥਾਂ ਦੀ ਵਿਆਖਿਆ ਜਿਸ ਤਰੀਕੇ ਦੇ ਨਾਲ ਸਾਡੇ ਕਥਾਵਾਚਕਾਂ ਨੇ ਕੀਤੀ ਹੈ, ਲੋਕਾਂ ਨੇ ਉਸ ਤਰੀਕੇ ਦੇ ਨਾਲ ਨਹੀਂ ਉਹ ਕਰਨੀ ਜਦੋਂ ਲੋਕਾਂ ਨੇ ਆਪ ਪੜ੍ਹਨੇ ਸ਼ੁਰੂ ਕਰ ਦਿੱਤੇ।
ਹੂੰ
ਕਿਉਂਕਿ ਜਦੋਂ ਹੁਣ ਇਹਨਾਂ ਦੇ ਨਾਲ ਡਿਬੇਟ ਕਰਨੀ ਆ ਕਿਸੇ ਨੇ, ਜਦੋਂ ਇਹਨਾਂ ਦੇ ਨਾਲ ਕਿਸੇ ਨੇ ਚਰਚਾ ਕਰਨੀ ਆ, ਉਹਨੇ ਉਹ ਗ੍ਰੰਥ ਖੋਲ੍ਹ ਕੇ ਅੱਗੇ ਰੱਖ ਦੇਣੇ।
ਆਹ
ਔਰ ਉਹਨੇ ਇਹਨਾਂ ਵਾਂਗੂ ਪਰਦੇ ਪਾ ਕੇ ਨਹੀਂ ਅੱਗੇ ਰੱਖਣੇ, ਜਿੱਦਾਂ ਸਾਡੇ ਪ੍ਰਚਾਰਕਾਂ ਨੇ, ਸਾਡੇ ਕਥਾਵਾਚਕਾਂ ਨੇ ਕਰਨਾ ਆ, ਬਲਕਿ ਜਿੱਥੇ ਜਿੱਥੇ ਇਹਨਾਂ ਨੇ ਪਰਦਾ ਪਾਉਣਾ, ਉਹਨਾਂ ਨੇ ਉਹ ਉਹ ਪੰਨਾ ਖੋਲ ਕੇ ਅੱਗੇ ਰੱਖਣਾ ਉਹਨਾਂ ਦੇ।
ਹੂੰ ਯਾ ਯਾ
ਵੀ ਜਿੱਦਾਂ ਉਹ ਬਚਿੱਤਰ Singh ਦਾ ਪ੍ਰਸੰਗ ਆਉਂਦਾ ਵਾ ਵੀ ਜਿੱਥੇ ਅਫੀਮ ਲਿਖਿਆ ਹੋਇਆ ਵਾ,
ਹੂੰ ਆਹ
ਉਹਨੂੰ ਹੁਣ ਅਫੀਮ ਥੋੜੀ ਉਹ ਪੜ੍ਹਦੇ ਸੀਗੇ, ਉਹਨੂੰ ਸ਼ਰਦਾਈ ਪੜ੍ਹੀ ਜਾਂਦੇ ਆ ਉਸ ਤਰੀਕੇ ਦੇ ਨਾਲ।
ਹੂੰ ਸ਼ਰਦਾਈ ਪੜ੍ਹੀ ਜਾਂਦੇ ਸੀ। ਯਾ
ਪਰ ਜਦੋਂ ਹੁਣ ਕਿਸੇ ਦੇ ਨਾਲ ਡਿਬੇਟ ਹੋਣੀ ਆ, ਉਹਨੇ ਤਾਂ ਲਿਖਣਾ ਵੀ ਐੜਾ ਫੱਫੇ ਨੂੰ ਬਿਹਾਰੀ ਅੱਗੇ ਮੰਮਾ, ਉਹ ਅਫੀਮ ਲਿਖਿਆ ਹੋਇਆ, ਇਹਦੀ ਸ਼ਰਦਾਈ ਤੂੰ ਕਿਸ ਤਰੀਕੇ ਦੇ ਨਾਲ ਬਣਾ ਦਿੱਤੀ।
ਆਹ
ਨਹੀਂ, ਮੈਂ ਉਹ ਗੱਲ ਕਰਦਾ ਸੀਗਾ, ਮੈਨੂੰ ਹਾਸਾ ਵੀ ਆਇਆ ਉਹਦੀ ਗੱਲ ਦੇ ਉੱਤੇ। ਤੇ ਇੱਕ ਹੋਰ ਪੱਖ ਤੋਂ ਵੀ ਮੈਂ ਸੋਚਦਾ ਸੀਗਾ, ਜਦੋਂ ਉਹ ਜਿੰਦ ਵਡਾਲੀ ਨਹੀਂ ਕਹਿੰਦਾ ਵੀ ਉਹਦੇ ਉੱਤੇ ਸਵਾਲ ਕਰਦਾ ਵੀ Dasam Granth ਦੇ ਵਿੱਚ ਜਿਹੜਾ ਕਹਿੰਦੇ ਵੀ ਅਸ਼ਲੀਲ ਅੰਗਾਂ ਦਾ ਜ਼ਿਕਰ ਕੀਤਾ ਹੋਇਆ,
ਹੂੰ
ਤੇ ਉਹ ਜਿੰਦ ਵਡਾਲੀ ਕਹਿੰਦਾ ਵੀ ਪ੍ਰਭ ਸ਼ਰਨਦੀਪ Singh ਨੂੰ ਮੁਖਾਤਬ ਹੋ ਕੇ ਵੀ ਉਹ ਗੁਰੂ ਗੋਬਿੰਦ Singh ਨੂੰ ਸਮਝਦੇ ਕੀ ਆ,
ਸਮਝਦੇ ਕੀ ਹਾਂ ਹਾਏ
ਵੀ ਗੁਰੂ ਗੋਬਿੰਦ Singh ਅਕਾਲ ਪੁਰਖ ਆ,
ਹਾਂ
ਤੇ ਸਾਡੇ ਕਹਿੰਦਾ ਸਰੀਰ ਕਿਹਨੇ ਬਣਾਏ, ਕਹਿੰਦਾ ਸਾਡੇ ਅੰਗ ਕਿਹਨੇ ਬਣਾਏ, ਕਹਿੰਦਾ ਗੁਰੂ ਮਹਾਰਾਜ ਨੇ ਬਣਾਏ।
ਹੂੰ ਦੱਸੋ ਦੱਸੋ, ਅਕਾਲ ਪੁਰਖ ਨੇ ਬਣਾਈ ਹੈ?
ਕਹਿੰਦਾ ਨਹੀਂ, ਅਕਾਲ ਪੁਰਖ ਕਹਿੰਦਾ ਗੁਰੂ ਮਹਾਰਾਜ ਨੇ ਬਣਾਏ, ਤੇ ਗੁਰੂ ਮਹਾਰਾਜ ਅਕਾਲ ਪੁਰਖ ਆ।
ਆਹੋ ਹੂੰ
ਮੈਨੂੰ ਹੁਣ ਉਹ ਤੋਂ ਗੱਲ ਯਾਦ ਆ ਰਹੀ ਸੀ ਵੀ ਉਦਾਂ ਤਾਂ ਖੈਰ ਪਤਾ ਨਹੀਂ ਵੀ ਭਾਵੇਂ ਚਲੋ ਇਹਨਾਂ ਦੇ ਉੱਤੇ ਤੁਸੀਂ ਸਵਾਲ ਕਰੋ ਤੇ ਇਹਨਾਂ ਕੋਲ ਜਵਾਬ ਹੋਵੇ ਵੀ ਉਹ ਅਕਾਲ ਪੁਰਖ ਦਾ ਸਰਗੁਣ ਸਰੂਪ ਧਾਰਨ ਕਰਕੇ ਆ ਗਏ ਜਾਂ ਅਕਾਲ ਪੁਰਖ ਨੇ ਸਾਰੇ ਸਰੀਰ ਬਣਾਏ ਆ, ਗੁਰੂ ਗੋਬਿੰਦ Singh ਉਹਨਾਂ ਦਾ ਸਰਗੁਣ ਸਰੂਪ ਸੀਗੇ।
ਹਾਂ ਹਾਂ
ਪਰ ਮੈਂ ਸੋਚਦਾ ਸੀਗਾ ਵੀ ਜੇ ਹੁਣ ਕੋਈ ਇਹਨਾਂ ਦੇ ਉੱਤੇ ਇਹ ਆਖੇ ਵੀ ਗੁਰੂ ਗੋਬਿੰਦ Singh ਤੋਂ ਪਹਿਲਾਂ ਮਨੁੱਖਾਂ ਦਾ ਸਰੀਰ ਕੌਣ ਬਣਾਉਂਦਾ ਸੀਗਾ,
ਹੂੰ
ਇਹੀ ਕਹਿਣਾ ਵੀ ਅਕਾਲ ਪੁਰਖ ਸੀਗਾ, ਵੀ ਉਹਦਾ ਸਰਗੁਣ ਸਰੂਪ ਸੀਗਾ, ਵੀ ਉਹ ਗੁਰੂ ਸਾਹਿਬ ਬਾਅਦ ਚ ਆਏ ਆ ਨਾ। ਪਰ ਜਦੋਂ ਹੁਣ ਇਹੀ ਤਰਕ ਜਿਹੜਾ ਹੈਗਾ, ਇਹੀ ਲੌਜਿਕ ਜਿਹੜਾ ਇਸ ਗੱਲ ਦੇ ਉੱਤੇ ਦਿੱਤਾ ਗਿਆ ਵੀ ਜਿਹੜਾ ਉਹ ਬਾਬਾ ਕਬੀਰ ਕਹਿੰਦੇ ਆ ਵੀ ਤੁਮ ਜੋ ਕਹਿ ਤੋ ਨੰਦ ਕੋ ਨੰਦਨ ਨੰਦ ਸੁਨੰਦਨ ਕਾ ਕੋਰੇ, ਧਰਨ ਆਕਾਸ਼ ਦਸੋ ਦਿਸ਼ ਨਾਹੀ ਤਾਬੇ ਨੰਦ ਕਹਾਂ ਥੋਰੇ।
ਆਹ ਯਾ ਹੂੰ
ਵੀ ਜਦੋਂ ਕਬੀਰ ਇਹ ਗੱਲ ਕਹਿੰਦੇ ਆ ਵੀ ਤੁਸੀਂ ਕਹਿੰਦੇ ਹੋ ਜਿਹੜਾ ਕ੍ਰਿਸ਼ਨ ਆ
ਆਹ
ਉਹ ਨੰਦ ਦਾ ਪੁੱਤਰ ਆ,
ਹੂੰ
ਤੇ ਕ੍ਰਿਸ਼ਨ ਨੂੰ ਤੁਸੀਂ ਕਹਿੰਦੇ ਆ ਭਗਵਾਨ ਆ,
ਆਹ
ਤੇ ਨੰਦ ਕਿਹਦਾ ਪੁੱਤਰ ਆ?
ਹੂੰ
ਜਦੋਂ ਅਜੇ ਧਰਤੀ ਨਹੀਂ ਸੀ, ਜਦੋਂ ਅਜੇ ਆਕਾਸ਼ ਨਹੀਂ ਸੀ, ਉਦੋਂ ਤੁਹਾਡਾ ਨੰਦ ਕਿੱਥੇ ਸੀਗਾ?
ਆਹ ਹੂੰ
ਤੇ ਜਿਹੜੀ ਤਰਕ ਅਸੀਂ ਦਿੰਨੇ ਆ, ਕੀ ਉਹ ਤਰਕ ਫਿਰ ਬਾਬੇ ਕਬੀਰ ਨੂੰ ਉਸ ਵੇਲੇ ਦੇ ਪੁਜਾਰੀ ਨਹੀਂ ਦੇ ਸਕਦੇ ਹੋਣਗੇ?
ਹੂੰ ਬਣਨੀ ਆ।
ਵੀ ਭਗਵਾਨ ਤਾਂ ਪਹਿਲਾਂ ਵੀ ਹੈਗਾ ਸੀਗਾ,
ਹਾਂ,
ਵੀ ਹੁਣ ਉਹ ਨੰਦ ਦੇ ਘਰ ਉਹ ਸਰਗੁਣ ਸਰੂਪ ਧਾਰਨ ਕਰਕੇ ਆਇਆ।
ਹੂੰ।
ਜੇ ਅਸੀਂ ਆਪਣੀ ਅੱਜ ਦੀਆਂ ਇਹਨਾਂ ਦਲੀਲਾਂ ਦੇ ਨਾਲ ਲੋਕਾਂ ਦੇ ਮੂੰਹ ਬੰਦ ਕਰਨੇ ਚਾਹੁੰਦੇ ਹਾਂ, ਤਾਂ ਫਿਰ ਇਸੇ ਦਲੀਲ ਦੇ ਨਾਲ, ਇਸੇ ਤਰਕ ਦੇ ਨਾਲ ਕਬੀਰ ਦਾ ਮੂੰਹ ਵੀ ਪੁਜਾਰੀ ਵੱਲੋਂ ਬੰਦ ਕਰ ਦਿੱਤਾ ਜਾਂਦਾ।
ਹੁਣ ਆ ਇੱਕ ਚੀਜ਼ ਹੋਰ ਨਹੀਂ ਤੁਸੀਂ ਨੋਟ ਕਰਦੇ, ਜਦੋਂ ਜਿੰਦ ਬਡਾਲੀ ਹੁਣਾਂ ਨੂੰ, ਇਹਨਾਂ ਨੂੰ ਹੁਣ ਪ੍ਰਭ ਸ਼ਰਨਦੀਪ ਬਹੁਤ ਸਿਆਣੀਆਂ ਗੱਲਾਂ ਕਰਦਾ,
ਹਾਂਜੀ, ਠੀਕ ਹੈ,
ਪਰ ਜਦੋਂ ਨਾ ਅੰਮ੍ਰਿਤ ਸੰਚਾਰ ਤੇ ਗੱਲ ਆਉਂਦੀ ਆ,
ਹੂੰ ਹੂੰ
ਫਿਰ ਫਿਲਟਰ ਲਾਉਣਾ ਪੈਂਦਾ ਉਹਨੂੰ।
ਹਾਂ, ਉਹਦੇ ਵਿੱਚ ਜਦੋਂ ਪਤਾ ਨਹੀਂ ਵੀ ਹੁਣ ਜਿਹੜਾ ਲੌਜਿਕ ਪ੍ਰਭ ਸ਼ਰਨਦੀਪ ਦਿੰਦਾ ਵਾ
ਹੂੰ
ਵੀ ਇਹ ਗ੍ਰੰਥ ਜਿਹੜੇ ਸਾਡੇ ਕਬਜ਼ੇ 'ਚ ਨਹੀਂ ਰਹਿਣੇ, ਜਿੱਦਾਂ ਸਾਡੇ ਵਿਦਵਾਨਾਂ ਦੇ ਕਬਜ਼ੇ 'ਚ ਨਹੀਂ ਰਹਿਣੇ, ਸਾਰੇ ਲੋਕਾਂ ਦੇ ਸੰਸਾਰ ਪੱਧਰ ਤੇ ਸਾਰੇ ਕੋਲ ਜਾਣੇ ਆ।
ਯਾ ਯਾ
ਤੇ ਜਦੋਂ ਲੋਕਾਂ ਦੇ ਕੋਲ ਜਾਣੇ ਆ ਇਹ ਸਾਰੇ ਜਿਹੜੇ ਗ੍ਰੰਥ, ਸਾਰਿਆਂ ਦੇ ਕੋਲ ਇਹਨਾਂ ਦਾ ਐਕਸੈਸ ਹੋਣਾ ਵਾ।
ਹੂੰ
ਜਦੋਂ ਉਦੋਂ ਇਹ ਗੱਲ ਤੂੰ ਆਖੇਗਾ ਵੀ ਚੌਪਈ ਗੁਰੂ ਗੋਬਿੰਦ Singh ਦੀ ਬਾਣੀ, ਉਹ ਉਸ ਵੇਲੇ Dasam Granth ਖੋਲ ਕੇ ਤੁਹਾਡੇ ਅੱਗੇ ਨਹੀਂ ਰੱਖਣਗੇ।
ਹੂੰ ਤੁਸੀਂ ਆ ਅੱਜ ਵਾਲੀ ਡਿਬੇਟ ਸੁਣੋਗੇ ਜਦੋਂ ਨਾ,
ਹਾਂਜੀ।
ਉਹ ਇੱਥੇ ਗੱਲ ਆ ਗਈ। ਇਹ ਕਹਿੰਦਾ ਵੀ ਜਿਹੜਾ Dasam Granth ਆ ਨਾ, ਉਹ ਸਾਨੂੰ ਸਨਾਤਨ ਨਾਲ ਜੋੜ ਰਿਹਾ ਆ।
ਹੂੰ ਹੂੰ
ਅੱਛਾ, ਉਹ ਜਤਿੰਦਰ Singh ਕਹਿੰਦਾ ਕਿੱਦਾਂ?
ਹੂੰ ਹੂੰ
ਇਹਨੂੰ ਕੰਨ ਦੀ ਮੈਲ ਵਾਲਾ ਹਵਾਲਾ ਦਿੱਤਾ,
ਅੱਛਾ ਜੀ।
ਕਹਿੰਦਾ ਵੀ ਇਦਾਂ ਕਿੱਦਾਂ ਹੋ ਸਕਦੀ ਆ?
ਹੂੰ ਹੂੰ
ਉਹਦੀ ਜੋ ਗੱਲ ਕਰਦੇ ਕਰਦੇ ਜਦੋਂ ਗੱਲ ਇੱਥੇ ਪਹੁੰਚੀ ਭਈ ਅੱਛਾ ਦੱਸੋ ਜੀ ਵੀ ਕਿਹੜੀ ਬਾਣੀ ਨੂੰ, ਯਾਦਵਿੰਦਰ ਨੇ ਸਵਾਲ ਕਰਤਾ ਵੀ ਕਿਹੜੀ ਰਚਨਾ ਨੂੰ ਤੁਸੀਂ ਗੁਰੂ ਸਾਹਿਬ ਦੀ ਰਚਨਾ ਮੰਨਦੇ ਆ ਤੇ ਕਿਉਂ ਮੰਨਦੇ ਆ,
ਹਾਂ ਹਾਂ ਹੂੰ ਹੂੰ
ਤੇ ਕਿਹੜੇ ਨੂੰ ਨਹੀਂ ਮੰਨਦੇ ਤੇ ਕਿਉਂ ਨਹੀਂ ਮੰਨਦੇ।
ਹੂੰ
ਹੁਣ ਇਹਦਾ ਜਵਾਬ ਪ੍ਰਭ ਸ਼ਰਨਦੀਪ ਕੋ ਹੈ ਨਹੀਂ।
ਹੂੰ ਹੂੰ
ਉਹਨ ਜਿਹੜਾ ਸਭ ਤੋਂ ਵਧੀਆ ਜਵਾਬ ਲੱਭ ਕੇ ਦਿੱਤਾ, ਉਹਨ ਇਹ ਦਿੱਤਾ ਜੀ, ਕਹਿੰਦਾ ਵੀ ਜਦੋਂ ਤੋਂ ਅੰਮ੍ਰਿਤ ਸੰਚਾਰ ਹੋਇਆ
ਹੂੰ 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 ਹੂੰ
ਇਹ ਰਚਨਾਵਾਂ ਪੜ੍ਹੀਆਂ ਜਾ ਰਹੀਆਂ ਆ।
ਹੂੰ ਠੀਕ।
ਇਹ ਤੇ ਸਾਰੇ ਸਹਿਮਤ ਆ ਵੀ ਗੁਰੂ ਗੋਬਿੰਦ Singh ਨੇ ਜਦੋਂ ਅੰਮ੍ਰਿਤ ਸੰਚਾਰ ਕਰਾਇਆ, ਜਾਪ ਸਾਹਿਬ, ਬੇਨਤੀ ਚੌਪਈ ਤੇ ਸਵਈਏ ਪੜ੍ਹੇ ਆ।
ਹੂੰ ਹੂੰ
ਠੀਕ ਹੈ, ਜਦ ਕਿ ਉਹ 16-17 ਹਵਾਲੇ ਮਿਲਦੇ ਆ ਜਿੱਥੇ ਕਿਤੇ ਵੀ ਸਹਿਮਤੀ ਨਹੀਂ ਹੈਗੀ ਵੀ ਕਿਹੜੀਆਂ ਰਚਨਾਵਾਂ ਪੜ੍ਹੀਆਂ।
ਬਿਲਕੁਲ ਜੀ।
ਪਰ ਉਹ ਕਹਿੰਦਾ ਵੀ ਉਦੋਂ ਤੋਂ ਲੈ ਕੇ 1699 ਤੋਂ ਲੈ ਕੇ ਹੁਣ ਤੱਕ ਪੰਜਾਬ 'ਚ ਕਦੇ ਵੀ ਉਹ ਸਥਿਤੀ ਨਹੀਂ ਆਈ ਵੀ ਜਦੋਂ ਸਿੱਖ ਖਤਮ ਹੋ ਗਏ ਹੋਣ,
ਹੂੰ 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 ਹੂੰ
ਜਦੋਂ ਕਿਸੇ ਨੂੰ ਪਤਾ ਨਾ ਹੋਵੇ ਵੀ ਅੰਮ੍ਰਿਤ ਸੰਚਾਰ ਕਿੱਦਾਂ ਹੁੰਦਾ ਸੀ ਵੀ,
ਹੂੰ ਹੂੰ
ਫਿਰ ਦੁਬਾਰਾ ਗ੍ਰੰਥਾਂ ਨੂੰ, ਕਿਤਾਬਾਂ ਨੂੰ, ਇਤਿਹਾਸ ਨੂੰ ਪੜ੍ਹ ਕੇ ਉਹ ਵਿਧੀ ਰਿਵਾਈਵ ਕੀਤੀ ਗਈ ਹੋਵੇ।
ਵੀ ਹਮੇਸ਼ਾ ਤੋਂ ਲਗਾਤਾਰ ਚੱਲਦੀ ਆ ਰਹੀ ਆ, ਚੱਲਦੀ ਆ ਰਹੀ ਆ। ਇਹਦਾ ਮਤਲਬ ਉਹੀ ਆ,
ਹੂੰ ਹੂੰ
ਮਤਲਬ ਜਿਹੜੀ ਗੁਰੂ ਸਾਹਿਬ ਨੇ ਬਣਾਈ ਸੀ ਉਹੀ ਵਿਧੀ ਆ। ਜੇ ਅੱਜ ਉਹ ਬਾਣੀਆਂ ਪੜ੍ਹੀਆਂ ਜਾ ਰਹੀਆਂ, ਇਹ ਦਲੀਲ ਦਿੱਤੀ ਆ ਜਿਹੜੀ ਕਿ ਬਹੁਤ ਹੋਸ਼ੀ ਦਲੀਲ ਆ।
ਆਹੋ, ਕਿਉਂਕਿ ਜਿਹੜਾ ਉਹਨਾਂ ਨੂੰ ਖਤਰਾ ਵਾ ਵੀ ਗ੍ਰੰਥ ਲੋਕਾਂ ਦੇ ਕਬਜ਼ੇ ਵਿੱਚ ਚਲੇ ਗਏ ਆ, ਸਾਰੀ ਦੁਨੀਆ ਦੇ ਹੱਥਾਂ ਦੇ ਵਿੱਚ ਚਲੇ ਗਏ ਆ।
ਹੂੰ
ਜਿੱਦਾਂ ਤੁਸੀਂ ਆਹ ਗੱਲ ਕੀਤੀ ਹੈ ਵੀ ਜਦੋਂ ਉਹਨੇ ਹਾਂ ਗੱਲ ਕੀਤੀ, ਜੇ ਉਦੋਂ ਹੀ ਜਿਹਦਾ 14-15 ਹਵਾਲਿਆਂ ਦੀ ਤੁਸੀਂ ਗੱਲ ਕੀਤੀ ਆ, ਉਹ 14-15 ਹਵਾਲੇ ਖੋਲ ਕੇ ਉਹਦੇ ਅੱਗੇ ਰੱਖ ਦੇਵੇ ਕੋਈ ਵੀ ਇਹਨਾਂ ਵਿੱਚੋਂ ਦੱਸ ਦੇ ਕਿਹੜਾ ਹਵਾਲਾ ਜਿਹੜੇ ਹਵਾਲੇ ਦੇ ਨਾਲ ਤੂੰ ਕਹਿ ਰਿਹਾ ਵੀ 1699 ਤੋਂ ਇਹ ਮਰਜ਼ਾਦਾ ਚਲੀ ਆ ਰਹੀ।
ਹੂੰ ਜਾਂ ਨਾਲੇ ਜਦੋਂ ਸੰਤੋਖ Singh ਵਾਲਾ ਦੇਵੀ ਪ੍ਰਗਟ ਕਰਨੇ ਵਾਲਾ ਅੰਮ੍ਰਿਤ ਸੰਚਾਰ ਵਾਲਾ ਹਵਾਲਾ ਅਗਲੇ ਨੇ ਮੋਹਰੇ ਰੱਖਿਆ, ਉਹਦੇ ਚੋਂ ਸਿੱਖ ਧਰਮ ਦਾ ਤਾਂ ਕੁਝ ਵੀ ਨਹੀਂ ਮਿਲਣਾ।
ਹੂੰ ਹੂੰ ਕੁਛ ਵੀ ਨਹੀਂ ਮਿਲਣਾ ਬਿਲਕੁਲ, ਕਿਉਂਕਿ Dasam Granth ਨੂੰ ਜਿੱਥੋਂ ਇਹਨਾਂ ਨੇ ਰੱਦ ਕਰਨਾ, ਉਹ ਤੋਂ ਉਹਦੇ ਨਾਲ ਹੀ ਇਹ ਬਾਕੀ ਦੇ ਗ੍ਰੰਥ ਜਿਹੜੇ ਹੈਗੇ ਉਹ ਵੀ ਇਹਨਾਂ ਨੂੰ ਰੱਦ ਕਰਨੇ ਪੈਣੇ।
ਇਹ ਤਾਂ ਭਰਾੜ ਪੈਣਾ ਜੀ। ਜੇ ਇੱਦਾਂ, ਇਹ ਤਾਂ ਪ੍ਰਭ ਸ਼ਰਨਦੀਪ ਨੂੰ ਬੇਨਤੀ ਆ, ਭਰਾਵਾ ਤੂੰ ਉਹਨਾਂ ਦੇ ਨਾਲ ਹੀ ਰਹਿ ਲਾ।
ਕਿਉਂਕਿ ਹੁਣ ਹਾਂ ਗੱਲ ਕਹਿਣ ਦੀ ਵੀ ਹਿੰਮਤ ਇੰਨਾ ਵੀ ਨਹੀਂ ਨਾ ਕਹਿ ਸਕਦਾ, ਉਹਨੂੰ ਪਤਾ ਵਾ ਵੀ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਮੈਂ ਚੌਪਈ ਵੀ ਗੁਰੂ ਦੀ ਬਾਣੀ ਨਹੀਂ, ਇਹ ਨਹੀਂ ਕਹਿ ਸਕਦਾ,
ਹਾਂ, ਤਾਂ ਹੀ ਮੈਂ ਕਹਿੰਦਾ ਉੱਥੇ ਫਿਲਟਰ ਲਾਉਣਾ ਪਿਆ।
ਇਹ ਨਹੀਂ ਕਹਿ ਸਕਦਾ ਸਵਈਏ ਜਿਹੜੇ ਹੈਗੇ ਆ ਇਹ ਗੁਰੂ ਦੀ ਬਾਣੀ ਨਹੀਂ। ਹੁਣ ਚੌਪਈ ਜੇ ਗੁਰੂ ਦੀ ਬਾਣੀ ਨਹੀਂ ਹੈਗੀ ਆ, ਜੇ ਇਹ ਇੱਥੋਂ ਤੱਕ ਜਾਂਦਾ ਵਾ, ਫਿਰ ਉਹ ਸਾਰਾ ਕੁਝ ਹੀ ਆਪਣੇ ਆਪ ਹੀ ਸਾਰਾ ਕੁਝ ਰੱਦ ਹੋ ਜਾਂਦਾ।
ਹਾਂ।